ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਆ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਦੇਖ ਸਕਦੇ ਹੋ ਮਸ਼ੀਨ ਦਾ ਕੰਮ ਚੱਲ ਰਿਹਾ ਇਲੈਕਟ੍ਰੀਸ਼ਨ ਦਾ, ਤੇ ਸਭ ਓਕੇ ਕਰ ਲਈਏ ਦੁਬਾਰੇ, ਜਿੰਨੀ ਸਾਰੀ ਜਲ ਗਈ ਸੀ। ਚੌਥਾ ਦਿਨ ਹੋ ਗਿਆ ਅੱਜ, ਤੀਏ ਤੇ ਚੌਥਾ, ਤੇ ਅੱਜ ਸਾਰਾ ਕੰਮ ਫਾਈਨਲ ਹੋ ਜਾਏਗਾ ਮਸ਼ੀਨ ਦਾ 2-2:30 ਵਜੇ ਤੱਕ। ਤੇ 10 ਵੱਜ ਗਿਆ। ਤੇ ਲਾਈਟਾਂ ਲੂਟਾਂ ਕਰਕੇ, ਆਹ ਲਾਈਟਾਂ ਸੀਗੀਆਂ ਜਿਹੜੀਆਂ, ਇਹਨਾਂ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਆ ਗਈ ਸੀਗੀ। ਤੇ ਹੁਣ ਇਹ ਵੀ ਸਾਰੀਆਂ ਆਪਾਂ ਨੇ ਡਾਇਰੈਕਟ ਕਰਕੇ ਵਿੱਚ ਨਾ, ਆਹ ਥਿੰਬਲਾਂ ਕਰਕੇ ਉਰੇ ਤੋਂ ਨਾਲੇ ਟੁੱਟ ਗਈਆਂ, ਨਾਲੇ ਉਰੇ ਤੋਂ ਥਿੰਬਲਾਂ ਖੁੱਲ੍ਹ ਜਾਂਦੀਆਂ ਆਹ। ਤੇ ਇਹ ਕੰਮ ਚੱਕ ਕੇ ਵਿੱਚੋਂ ਹੀ ਕੰਮ ਕਰਤਾ। ਤੇ ਹੋਰ ਲਾਈਟ ਕੱਢੀ ਨਵੀਂ ਆਪਾਂ ਨੇ ਅਵੇਲੇਬਲ ਕਰਾਤੀ ਉਰੇ, ਇਸ ਕਰਕੇ ਕਿ ਰਾਤ ਨੂੰ ਚਲੋ ਜਦ ਡੀਜ਼ਲ ਪਾਉਂਦੇ ਹਾਂ, ਫਿਰ ਫੋਨਾਂ ਨਾਲ ਫੜ ਕੇ ਰੱਖਣਾ ਪੈਂਦਾ ਫਿਰ ਫੋਨ, ਉਹਦੇ ਕਰਕੇ ਆਹ ਅਸੈਸਰੀ ਨਵੀਂ ਲੱਗ ਗਈ। ਤੇ ਹੋਰ ਥੋੜ੍ਹੀ ਬਹੁਤੀ ਜਿਹੜੀ ਖਰਾਬ ਸੀਗੀ ਉਹ ਨਵੀਂ ਹੋ ਗਈ। ਤੇ ਬਾਕੀ ਹਾਈਡ੍ਰੋਲਿਕ ਦੀ ਸਰਵਿਸ ਕਰਤੀ। ਇਹ ਸਵਿੰਗ ਮੋਟਰ ਦੀ ਆ, ਤੇਲ ਆਇਆ ਵਾ, ਇਹ ਬਦਲਣਾ ਅੱਜ ਬਸ। ਤੇ ਬਾਕੀ ਥੋੜ੍ਹਾ ਬਹੁਤਾ ਕੰਮ ਹੋਰ ਆ। ਤੇ ਸਾਡੇ ਮਿਸਤਰੀ ਸਾਹਿਬ ਲੱਗੇ ਹੋਏ ਆ ਸਵੇਰ ਦੇ ਆ ਕੇ ਕਨੈਕਸ਼ਨ ਕਰਨ, ਤੇ ਅੱਜ ਹੋ ਜਾਏਗੀ ਫਾਈਨਲ। ਲਓ ਜੀ, ਓਕੇ ਦੀ ਰਿਪੋਰਟ ਕਰਤੀ ਹੈ ਮਿਸਤਰੀ ਜੀ ਨੇ, ਐਨ ਗੁੱਡ। ਤੇ ਬੈਂਟਰਾ ਯਾਰ ਸੌਂ ਗਿਆ ਦਾ, ਤੇ ਬੜਾ ਬੈਂਟਰਾ ਲਿਆ ਕੇ ਰੱਖਿਆ, ਉਹਦਾ ਪੋਲ ਵੀ ਖਰਾਬ ਹੋ ਗਿਆ ਦਾ, ਤਾਂ ਕਰਕੇ ਮਿਸਤਰੀ ਜੀ ਨੇ ਕੰਮ ਓਕੇ ਦੀ ਰਿਪੋਰਟ ਕਰਤਾ, ਐਨ ਗੁੱਡ ਵਾਈਬ। ਹਾਂ ਜੀ, ਨਾ ਪੈਪ ਪੂਪ ਦਾ ਨਹੀਂ ਕੋਈ ਵੀ ਲੀਕ। ਲੀਕ ਫੇਕ ਕੁਛ ਨਹੀਂ ਹੈਗਾ ਇਹਦਾ। ਲੌਕ ਹੋ ਗਈ ਅੱਜ, ਵਾਹ ਜੀ ਵਾਹ। ਸਮਾਨ ਦੇਖ ਕੇ ਹੁਣ ਇਕੱਠਾ ਕਰ ਲਈਏ ਥੋੜਾ ਛੋਟਾ ਛੋਟਾ ਮੋਟਾ। ਜੀ, ਸਾਡੀ ਸੀਟ ਵੀ ਫਿੱਟ ਹੋ ਗਈ ਆ, ਕੈਬਨ ਦੀ ਓਕੇ ਦੀ ਰਿਪੋਰਟ ਹੋ ਗਈ, ਸਾਰਾ ਫਿੱਟ ਹੋ ਗਿਆ। ਤੇ ਬਸ ਹੁਣ ਕਲੀਨ ਦਾ ਕੰਮ ਰਹਿ ਗਿਆ। ਸੀਟ ਥੋੜ੍ਹੀ ਜਿਹੀ ਅੱਗੇ ਲੈ ਗਈ, ਚੱਕੋ, ਐਨ ਓਕੇ ਹੋ ਗਿਆ। ਮਿਸਤਰੀ ਸਾਹਿਬ ਨੇ ਥੋੜ੍ਹਾ ਜਿਹਾ ਕੰਮ ਰਹਿ ਗਏ ਹਜੇ, ਬਾਕੀ ਬਾਅਦ ਮੈਂ ਰੋਟੀ ਖਾ ਕੇ ਕਰੂੰਗਾ। ਹੁਣ ਰੋਟੀ ਆ ਗਈ। ਆਹ ਵੀ ਟੁੱਟ ਗਿਆ ਯਾਰ, ਨਵਾਂ ਪਾਉਣਾ ਪੈਣਾ। ਆਹ ਤੇ ਓਕੇ ਦੀ ਰਿਪੋਰਟ ਆ ਹੁਣ। ਲਓ ਜੀ ਮੁੰਡ, ਕੰਗ੍ਰੈਚੁਲੇਸ਼ਨ ਸਾਰਿਆਂ ਨੂੰ, ਮਸ਼ੀਨ ਹੋ ਗਈ ਆਪਣੀ ਅੱਜ ਓਕੇ ਦੀ ਰਿਪੋਰਟ। ਤੇ ਚੈੱਕ ਕਰਦੇ ਆ ਹੁਣ ਘੰਟਾ ਖੰਡ ਚਲਾ ਕੇ, ਕੋਈ ਰਿਲੇ ਕੋਈ ਕੁਛ ਗਰਮ ਤਾਂ ਨਹੀਂ ਹੁੰਦੀ ਹੈਗੀ, ਤਾਂ ਪਤਾ ਲੱਗ ਜਾਊਗਾ। ਉੱਥੇ ਡੰਪ ਤੇ ਲਾਉਂਦਾ 10-20 ਮਿੰਟ, ਅੱਧਾ ਘੰਟਾ, ਮਿੱਟੀ ਮੁੱਟੀ ਜਿਹਨਾਂ ਦੀ ਪੱਧਰ ਕਰਦੀ ਹੈ, ਖੱਡੇ ਖੁੱਡੇ 'ਚ ਭਰਦੀ ਹੈ ਨਾਲੇ।
ਲਓ ਜੀ ਮੁੰਡਿਓ, ਪੂਰਾ ਕਾਫੀ ਟਾਈਮ ਹੋ ਗਿਆ ਡੰਪ ਤੇ ਲੱਗੇ ਹੋਏ ਨੂੰ। ਤੇ ਡੰਪ ਦੇਖ ਲਓ, ਐਨ ਰਗੜ ਰਗੜ ਕੇ ਐਨ ਬਣਾ ਤਾ ਚਿਕਨਾ, ਸਾਫ਼ ਹੋ ਗਿਆ ਐਨ ਡੰਪ। ਗਾਂਹ ਅੱਗੇ ਤੋਂ ਅੱਗੇ ਮਿੱਟੀ ਗਿਰ ਜੇਗੀ ਹੁਣ। ਤੇ ਬਸ ਹੁਣ ਮਿਸਤਰੀ ਸਾਹਿਬ ਕਹਿੰਦੇ ਬਸ ਆ ਜਾ ਹੁਣ, ਤੇ ਬਸ ਫਿਰ ਚੱਲੀਏ। ਫਿਰ ਲੋਡ ਮੰਨਦੀ ਆ ਮਸ਼ੀਨ ਥੋੜ੍ਹਾ ਜਿਹਾ, ਉਹਦੇ ਬਾਰੇ ਦੱਸਣਾ ਉਹਨਾਂ ਨੂੰ ਕਿਆ ਪ੍ਰੋਬਲਮ ਆ। ਲਓ ਜੀ ਮੁੰਡਿਓ, ਗੁੱਡ ਨਿਊਜ਼ ਇਹ ਆ, ਸਭ ਕੁਝ ਓਕੇ ਦੀ ਰਿਪੋਰਟ ਹੋ ਗਿਆ ਤੇ ਪੂਰੇ ਖੁਸ਼ ਹਾਂ ਅੱਜ। 4 ਦਿਨਾਂ ਦੀ ਮਿਹਨਤ ਰੰਗ ਲੈ ਕੇ ਆਈ ਤੇ ਫਾਈਨਲ ਹੋ ਗਿਆ ਸਭ ਓਕੇ। ਛੋਟਾ ਮੋਟਾ ਜਿਹਾ ਕੰਮ ਰਹਿ ਗਏ ਆ, ਮਤਲਬ ਬੈਂਟਰਾ ਸੌਂਦਾ ਸੀਗਾ, ਪਾਣੀ ਘੱਟ ਤਾ ਉਹਦੇ 'ਚ, ਆਹ ਫਿਰ ਨਵਾਂ ਬੈਂਟਰਾ ਲਿਆ ਕੇ ਰੱਖਿਆ। ਇਹ ਵੀ ਪਿਆ ਹੋਇਆ ਸੀਗਾ ਘਰਾਂ ਗੱਡੇ, ਉਹ ਤਾਂ ਘੋੜੇ ਦਾ ਬੈਂਟਰਾ ਇਹ ਨਵਾਂ ਲਿਆ ਕੇ ਰੱਖਿਆ ਹੋਇਆ ਤਾ, ਇਹ ਰੱਖਿਆ ਹੋਇਆ ਹੁਣ ਇਹ ਵਿੱਚ ਪੂਰਾ ਫਿੱਟ ਨਹੀਂ ਆਇਆ ਵਾ। ਤੇ ਬਾਕੀ ਹੋਰ ਸਭ ਕੁਝ ਓਕੇ ਹੋ ਗਿਆ। ਬੈਟਰੀ ਦੇ ਪੋਲ ਖਰਾਬ ਤੇ ਉਹ ਬਦਲ ਹੋਣੇ, ਟਰਮੀਨਲ ਉਹ ਆ ਜਾਏਗੀ ਥੋੜ੍ਹੀ ਦੇਰ ਤੱਕ, ਉਹ ਰੈਡੀ ਕਰ ਦੂੰਗਾ ਮੈਂ। ਤੇ ਬਾਕੀ ਹੁਣ ਮੇਰਾ ਟੂਲ ਰਹਿ ਗਿਆ ਯਾਰ, ਬਰੀਕੀ ਵਾਲਾ ਕੰਮ, ਸਭ ਤੋਂ ਬਰੀਕ ਕੰਮ ਇਹ ਆ। ਹੁਣ ਮੈਨੂੰ ਜਿੱਕਣ ਕੋਈ ਚੀਜ਼ ਕਿਤੇ ਖਿੰਡੀ ਵੀ ਆ, ਕੋਈ ਚੀਜ਼ ਕਿਤੇ ਖਿੰਡੀ ਵੀ, ਸਭ ਕੁਝ ਦਿਆ ਕੇ ਫਿਰ ਆਹ ਸ਼ਿਲਟਾਂ ਰਹਿ ਗਈਆਂ ਯਾਰ, ਮੇਰੇ ਹਿਸਾਬ ਨਾਲ ਮੈਂ ਤਾਂ ਇਹਨਾਂ ਨੂੰ ਲਾਵਾਂ ਨਾ, ਛੱਡ ਕੇ ਲਾਉਣੀਆਂ ਹਨਾ। ਤੇ ਬਾਕੀ ਬਰੀਕ ਸਮਾਨ ਇਕੱਠਾ ਕਰ ਦੇਵਾਂ, ਜਿੱਕਣ ਆਹ ਨਟ ਹੋ ਗਏ, ਆਹ ਦੇਖੋ ਇਹੋ ਜਿਹਾ ਸਮਾਨ, ਹੋਰ ਜਿੱਕਣ ਕੋਈ ਬਰੀਕ ਰਿੰਗ ਹੋ ਗਿਆ, ਜਿਹੜੇ ਹੁਣ ਸਮਾਨ ਸਾਰੇ ਇਕੱਠੇ ਕਰਕੇ ਰੱਖੇ ਹੋਏ ਤੇ ਮਿਸਤਰੀ ਨੇ ਸਾਰੇ ਪੱਟ ਪੱਟ ਕੇ ਸੁੱਟ ਤੇ। ਹੁਣ ਸਾਰਾ ਸਮਾਨ ਮੈਂ ਇਕੱਠਾ ਕਰ ਲਾਂ। ਤੇ ਸਵਿੰਗ ਮੋਟਰ ਦੀ ਸਰਵਿਸ ਕਰਨੀ ਸੀਗੀ, ਉਹ ਪਿਆ, ਏਅਰ ਫਿਲਟਰ ਬਦਲਤਾ, ਗਲਾਸੀ ਪਈ ਆ, ਤੇ ਆਪਣਾ ਹਾਈਡ੍ਰੋਲਿਕ ਦਾ ਇਨ ਫਿਲਟਰ ਹੋ ਗਿਆ, ਇਨ ਫਿਲਟਰ ਹੋ ਗਿਆ ਇਹ ਹਾਈਡ੍ਰੋਲਿਕ ਇੰਨਾ ਹੁੰਦਾ। ਆਹ ਬੁਰਸ਼ ਪਿਆ, ਉਹ ਕੈਨ ਪਈ। ਦੇਖੋ ਸਮਾਨ ਕਿੱਥੇ ਤੱਕ ਪਹੁੰਚਿਆ ਹੋਇਆ। ਚੱਲ ਭੈਣੇ ਉੱਥੇ ਚੱਲ, ਉਰੇ ਆ ਜਾ ਨਿੱਕਾ ਜਿਹਾ। ਤੇ ਫਿਰ ਦੂਜੀ ਗੱਲ, ਅੱਜ ਧੋਣੀ ਆ ਇਹ, ਦੇਖਦਾ ਅੱਜ ਤਾਂ ਕਿਆ ਧੋ ਹੋਣੀ, ਨਾ ਟਰਾਲਾ ਨਾ ਕੋਈ ਡਰਾਈਵਰ ਆ ਇੱਥੇ, ਫਿਰ ਮੈਂ ਕਿੱਥੇ ਇਕੱਲਾ ਖੱਜਲ ਹੁੰਦਾ ਫਿਰੂੰਗਾ, ਕੀ ਧੋਣੀ। ਚਲੋ ਕੋਈ ਗੱਲ ਨਹੀਂ, ਰਾਣੀ ਸੁੰਦਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂ ਬੈਲਣ ਬਹੁਤ ਪੈਸੇ ਲਵਾਤੇ ਨੇ, ਘੱਟੋ ਘੱਟ 20-21 ਹਜ਼ਾਰ ਰੁਪਇਆ ਖਰਚਾ ਆ ਗਿਆ 4 ਦਿਨਾਂ 'ਚ। ਬੈਰਿੰਗ ਘੱਟੋ ਘੱਟ ਕਿੰਨੀ ਲੇਬਰ ਲੈ ਗਿਆ ਮਿਸਤਰੀ ਸਾਹਿਬ? 15,000 ਰੁਪਇਆ ਲੇਬਰ, 5000 ਉਹਨਾਂ ਨੇ ਐਕਸਟਰਾ ਲਿਆ ਤਾਂ 21, ਸਾਢੇ ਕੁ 21,000 ਬਣਾਇਆ ਤਾਂ 1500 ਲੈਸ ਹੋ ਗਿਆ। 4 ਦਿਨਾਂ 'ਚ 20-21 ਹਜ਼ਾਰ ਰੁਪਈਏ ਦਾ ਕੰਮ ਹੋ ਗਿਆ ਇਹਦਾ। ਤੇ ਬਾਕੀ ਹਜੇ ਕੰਮ ਹੋਰ ਰਹਿੰਦਾ, ਫਿਲਟਰ ਫੁਲਟਰ ਆਏ ਵੇ ਆ, ਟਰੈਕ ਐਡਜਸਟਰ ਦੀ ਸੀਲ ਬਦਲਾਉਣੀ ਆ, ਢਿੱਲੀ ਹੁੰਦੀ ਚੈਨ, ਹੋਰ ਛੋਟੇ ਮੋਟੇ ਕੰਮ, ਚੈਨਾਂ ਦਾ ਕੰਮ ਹੋਣੇ ਵਾਲਾ ਥੋੜ੍ਹਾ ਬਹੁਤਾ। ਆਈਡਲਰ ਸਪਾਊਟ ਵੀ ਖਤਮ ਜਿਹੀਆਂ ਹੋ ਗਈਆਂ, ਆਈਡਲਰਾਂ ਦੀ ਸਸਪੈਂਸ਼ਨ ਜੀ ਖਰਾਬ ਹੋਈ ਵੀ ਆ, ਕੰਮ ਹੋਰ ਬੜੇ ਆ। ਆਹ ਰਿੰਗ ਪੈਣੇ ਆ ਸਾਰੇ, ਆਹ ਲਿੱਬੜਦੀ ਤਾਂ ਇੰਨੀ ਜ਼ਿਆਦਾ ਆ, ਸੌਰੀ ਰਿੰਗ ਤਾਂ ਪਾ ਤਾ, ਸੀਲ ਪੈਣੀ ਆ, ਉਹਦੀ ਪੈਣੀ ਆ, ਉਹ ਉੱਥੇ ਪੈਣੇ ਆ, ਰਿੰਗ ਪੈਣੇ, ਕੰਮ ਖਾਸੇ ਆ ਮੁੰਡਿਓ। ਤੇ ਇੱਕ ਵਾਰੀ ਕੰਮ ਨਹੀਂ ਕਰਾਉਂਦੇ ਹੈਗੇ। ਉਹ ਕੰਮ ਮੁੰਡਿਓ ਜਦ ਹੋਇਆ ਸੀਗਾ ਇੱਕ ਵਾਰੀ 'ਚ A ਤੋਂ Z ਤੱਕ ਕੰਮ। ਮੈਂ ਨਾ ਅੱਜ ਤੋਂ 2 ਕੁ ਸਾਲ ਪਹਿਲਾਂ ਇਹਨੂੰ ਮਣੀ ਮਾਜਰੇ ਲੈ ਕੇ ਗਿਆ ਤਾ ਕੰਮ ਕਰਵਾਉਣਾ, ਜਦ ਮੈਂ ਆਪਰੇਟਰੀ ਕਰਦਾ ਸੀ ਮਸ਼ੀਨ 'ਤੇ। ਤੇ ਜਦ ਕੰਮ ਉੱਧਰ ਚੱਲਦਾ ਹੁੰਦਾ ਸਾਡਾ ਮੋਹਾਲੀ ਏਰੀਏ 'ਚ, ਜਦ ਨਾ ਬੇਸਮੈਂਟਾਂ ਦਾ ਕੰਮ ਦਾ, ਉੱਥੇ ਵੀ ਥੋੜ੍ਹੀ ਪ੍ਰੋਬਲਮ ਦਿਖਾਈ। ਫਿਰ ਮੈਂ ਅੱਕ ਕੇ ਜਵਾਬ ਦਿੱਤਾ, ਮੈਂ ਕਿਹਾ ਯਾਰ ਮੈਂ ਨਹੀਂ ਚਲਾਉਂਦਾ ਹੈਗਾ। ਜਵਾਬ ਦੇ, ਪਹਿਲਾਂ ਹਫ਼ਤਾ ਮਸ਼ੀਨ ਖੜ੍ਹੀ ਰਹੀ, ਫਿਰ ਇਹਨਾਂ ਨਾਲ ਗੱਲਬਾਤ ਕਰਕੇ ਫਿਰ ਅਸੀਂ ਉੱਥੇ ਭੇਜੀ, ਮਣੀ ਮਾਜਰੇ ਲੈ ਕੇ ਗਿਆ ਮੈਂ। ਉੱਥੇ 15 ਦਿਨ ਲਵਾ ਕੇ ਪੂਰੇ ਮਸ਼ੀਨ ਦੇ ਦਿਹਾੜੀਆਂ ਤੋੜ ਕੇ ਕੰਮ ਕਰਵਾ ਕੇ ਮਸ਼ੀਨ ਦਾ ਫਿਰ ਲਿਆਇਆ। ਤਾਂ ਉਸ ਟਾਈਮ 'ਚ A ਤੋਂ Z ਤੱਕ ਮਸ਼ੀਨ ਦਾ ਕੰਮ ਕਰਵਾਇਆ, ਤਾਂ A ਤੋਂ Z ਤੱਕ ਸਾਰਾ ਜਿਸ ਜਿਸ ਚੀਜ਼ ਦੀ ਪ੍ਰੋਬਲਮ ਆਈ। ਉਹ ਤੋਂ ਬਾਅਦ ਮਸ਼ੀਨ ਦੀ ਸਪੀਡ ਇੰਨੀ ਬਣ ਗਈ, ਨਜ਼ਾਰੇ ਲਏ। ਉਹ ਤੋਂ ਬਾਅਦ ਮੈਂ ਕੁਛ ਕੁ ਰੇਤੇ 'ਤੇ ਚਲਾਉਂਦਾ ਰਿਹਾ। ਫਿਰ ਉਹ ਤੋਂ ਬਾਅਦ ਮੈਂ ਕੁਛ ਕੁ ਟਾਈਮ ਚਲਾਈ, ਫਿਰ ਮੈਂ ਉਹ ਤੋਂ ਬਾਅਦ ਫਿਰ ਮੈਂ ਜਵਾਬ ਦੇ ਗਿਆ ਤਾ ਕੰਮ ਬੰਦ ਹੋ ਗਿਆ ਸੀਗਾ। ਉਹ ਤੋਂ ਬਾਅਦ ਕੰਮ ਬੰਦ ਹੋਇਆ ਵਾ, ਵਿਹਲੇ ਰਹਿਣ ਕਰਕੇ ਫਿਰ ਮੈਂ ਹੋਰ ਪਾਸੇ ਘੁੰਮਦਾ ਫਿਰੀ ਜਾਂਦਾ ਤਾ। ਫਿਰ ਜਦ ਇਹਨਾਂ ਨੇ ਬੁਲਾਉਣਾ ਮੈਂ ਆਉਣਾ ਨਾ, ਫਿਰ ਹੋਰ ਪਾਸੇ ਘੁੰਮਦੇ ਫਿਰੀ ਜਾਣਾ, ਕਿਤੇ ਕਿੱਧਰ ਨੂੰ ਲੰਘ, ਕਿਤੇ ਐਂ ਨੂੰ ਲੰਘ ਗਏ। ਬਰਸਾਤਾਂ ਦਾ ਟਾਈਮ ਹੁੰਦਾ। ਫਿਰ ਮੈਂ ਆਇਆ ਨਹੀਂ, ਫਿਰ ਕੰਮ ਨਹੀਂ ਚੱਲਿਆ ਹੈਗਾ। ਫਿਰ ਮੁੜ ਕੇ ਫਿਰ ਨਾ ਇਹਨਾਂ ਨੇ ਫੋਨ ਕਰਿਆ ਮੈਨੂੰ, ਫਿਰ ਨਾ ਮੈਂ ਆਇਆ। 2-3 ਮਹੀਨੇ ਫਿਰ ਮੈਂ ਕੰਮ 'ਤੇ ਨਹੀਂ ਆਇਆ, ਫਿਰ ਮੈਂ ਵਿਹਲਾ ਹੀ ਰਿਹਾ। ਤੇ ਫਿਰ ਖਾਸਾ ਟਾਈਮ ਮੈਂ ਕੰਮ ਹੀ ਨਹੀਂ ਕਰਿਆ ਹੈਗਾ। ਫਿਰ ਹੁਣ ਦੁਬਾਰੇ ਫਿਰ ਕੰਮ ਜੁਆਇਨਿੰਗ ਕੀਤੀ ਆ। ਤੇ ਹੁਣ ਮੈਂ ਨਾ ਯਾਰ ਜ਼ਿਆਦਾ ਗੱਲਾਂ ਕਰਦੇ ਹੋਏ, ਟਾਈਮ ਵੇਸਟ ਨਾ ਕਰਦੇ ਹੋਏ ਸਮਾਨ ਇਕੱਠਾ ਕਰ ਲਾਂ ਪਹਿਲਾਂ। ਲਓ ਜੀ, ਸਮਾਨ ਜ਼ਿਆਦਾ ਲੋਡ ਹੋ ਗਿਆ। ਹੁਣ ਬੈਠੂਗਾ ਕਿੱਥੇ, ਚਲਾਊਂਗਾ ਕਿੱਕਣਾ ਵਿਚਾਰੀ ਨੂੰ। ਬਾਕੀ ਆ ਕੇ ਨਾ ਸਮਾਨ ਦੇਖ ਕੇ ਫਿਰ ਜਾਊਂਗਾ। ਵਾਹ, ਕਿਆ ਘੈਂਟ ਫੀਲਿੰਗ ਆ ਰਹੀ ਹੁਣ। ਪਹਿਲਾਂ ਜਗਾੜਮੈਂਟ 'ਚ ਬਹੁਤ ਕਰੇ ਹੋਏ ਤੇ ਯਾਰ ਇਹਨੂੰ, ਤੇ ਹੁਣ ਕੰਮ ਸਾਰੇ ਫਾਈਨਲ ਹੋ ਗਿਆ। ਆਹ ਡੈਕ ਡੁੱਕਾਂ ਦੀਆਂ ਤਾਰਾਂ, ਪੱਖੇ ਦੀਆਂ, ਸਭ ਉਰੇ ਓਕੇ ਕਰਵਾ ਲਿਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਹ ਦੇਖ ਲਓ ਬਾਗੜ, ਦੇਖੋ, ਗੌਰ ਨਾਲ ਦੇਖੋ, ਗੌਰ ਨਾਲ। ਹੈ ਬਾਗੜ ਦਾ ਬੁਰਾ ਹਾਲ। ਕਹਿ ਦੇਗਾ ਕੋਈ ਕੰਮ ਹੋਇਆ ਵਾ ਇਹਦਾ? ਮੈਂ ਤਾਂ ਕਹਿੰਦਾ ਨਹੀਂ ਹੈਗਾ, ਤੁਸੀਂ ਕਹਿਣਾ ਕਹਿ ਸਕਦੇ ਹੋ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਗਿਰ ਨਾ ਜਾਈਂ ਕਿਤੇ, ਟੁੱਟ ਜਾਵੇਂ, ਥੱਲੇ ਆ ਜਾਵੇਂ, ਮਹਿੰਗੀ ਵੀ ਬੜੀ ਆ। ਦਬ ਗਈ, ਦਬ ਗਈ, ਦਬ ਗਈ। ਲੋਡ ਜ਼ਿਆਦਾ ਨਾ, ਲੋਡ ਜ਼ਿਆਦਾ, ਵਜਨ ਜ਼ਿਆਦਾ ਨਾ, ਤਾਂ ਕਰਕੇ ਦਬ ਗਈ। ਚੱਲ, ਗੁੱਸਾ ਨਾ ਕਰ।
ਭੱਜਦੀ ਜਾਂਦੀ ਹੁਣ। ਇੱਕ ਚੀਜ਼ ਹੋਰ ਦੇਖ, ਪਹਿਲਾਂ ਇਹ ਹਨੀ ਨੇ ਤੋੜਤਾ ਇਸ ਸਾਈਡ ਤੋਂ ਇਹਦਾ ਨੱਕ ਜਾ, ਇਸ ਸਾਈਡ ਤੋਂ ਮਿਸਤਰੀ ਨੇ ਤੋੜਤਾ, ਹੁਣ ਬੰਦ ਪਤਾ ਨਹੀਂ ਇੱਧਰ ਹੋ ਜਾ ਯਾਰ। ਹੁਣ ਮੌਸਮ ਬੰਦ ਹੋਈ, ਇਹ ਬਦਲਣਾ ਪੈਣਾ ਯਾਰ, ਬੜਾ ਔਖਾ ਕਰਦਾ ਹੈ। ਨਹੀਂ ਉਰੇ ਕਿਸੇ ਤਰੀਕੇ ਨਾਲ ਬਣਾ ਕੇ ਪੱਤੀ ਬਣਾਉਣੀ ਪੈਣੀ। ਫੋਨ ਆ ਰਿਹਾ ਪਤਾ ਨਹੀਂ ਕਿਸੇ ਦਾ। ਲਓ ਜੀ, ਇੱਕ ਚੀਜ਼ ਹੋਰ, ਵਾਹ ਜੀ ਵਾਹ, ਦੇਖ ਲਓ, ਟਾਲਾ ਹੀ ਫਸਣ ਲੱਗ ਗਿਆ। ਹੁਣ ਕਿਵੇਂ ਕੀਤਾ ਜਾਵੇ? ਲੈ, ਤੂੰ ਹੀ ਰਹਿ ਭਰਾਵਾ, ਤੈਨੂੰ ਨਹੀਂ ਲਾਉਣਾ ਹੈਗਾ। ਬਸ ਕਿਆ ਉਰੇ ਚੋਰ ਪੈਂਦੇ ਆ, ਸ਼ੀਸ਼ੇ ਤਾਂ ਪਹਿਲਾਂ ਨਹੀਂ ਹੈਗੇ। ਬਸ ਕੁਝ ਦੇਖ ਲਾਂ ਯਾਰ, ਚੀਜ਼ ਤਾਂ ਨਹੀਂ ਭੁੱਲਿਆ ਮੈਂ। ਬਸ ਓਕੇ ਫਾਈਨਲ ਆ ਯਾਰ, ਮੀਂਹ ਆਵੇ ਬਾਰਿਸ਼ ਆਵੇ ਕੋਈ ਨਹੀਂ, ਆਈ ਜਾਣ ਦੇ, ਕੁਛ ਨਹੀਂ ਹੁੰਦਾ। ਬਾਕੀ ਸਮਾਨ ਉੱਥੇ ਜਿੱਥੇ ਪਹੁੰਚਾਉਣਾ ਤਾਂ ਪਹੁੰਚਾ ਤਾ, ਤੇ ਹੋਰ ਤਾਂ ਕੁਛ ਨਹੀਂ। ਹੁਣ ਜਾ ਕੇ ਕੰਮ ਹੋਰ ਵੀ ਕੁਛ ਨਹੀਂ, ਜਾ ਕੇ ਨਾ ਜਾਵਾਂ ਕਿੱਥੇ ਨੂੰ ਹੁਣ ਮੈਂ? ਘਰ ਨੂੰ ਹੀ ਜਾਣਾ ਬਸ, ਹੋਰ ਕਿਤੇ ਨਹੀਂ ਜਾਣਾ ਹੁਣ। ਕੱਪੜਿਆਂ ਦਾ ਹਾਲਤ ਦੇਖ ਲਓ। ਕੱਲ੍ਹ ਘਰਾਂ ਗਿਆ, ਘਰ ਦੇ ਪੁੱਛਣ ਕਿ ਕੋਈ ਮਸ਼ੀਨਰੀ ਖਰਾਬ ਹੋ ਗਈ ਜੀ। ਮੈਂ ਦੱਸਿਆ, ਮੈਂ ਕਿਹਾ ਮਸ਼ੀਨ ਖਰਾਬ ਸੀ। ਥੱਲੇ ਵੜਿਆ ਤਾਂ ਮਾੜਾ ਜਿਹਾ ਮਿੰਟ 2 ਦੇ ਕੰਮ ਵਾਸਤੇ ਸਾਰੇ ਕੱਪੜੇ ਲਿਬੜ ਗਏ, ਪਰਨਾ ਲਿਬੜ ਗਿਆ ਸਾਰਾ, ਬੁਰੇ ਹਾਲ ਕੱਪੜੇ। ਕੱਲ੍ਹ ਉਂਝ ਲੋਅਰਾਂ ਵਾਈਟ ਆ ਸਾਰੀਆਂ, ਇਹ ਦਾਗ ਦੂਗ ਦੇ, ਕਿਉਂਕਿ ਹੱਥ ਸਾਫ਼ ਕਰਦੇ ਫੋਨ ਕੱਢਦਾ ਰਹਿੰਦਾ ਮੈਂ। ਮੈਂ ਕਿਹਾ ਜੇਬਾਂ ਹੀ ਕਾਲੀਆਂ ਹੋਈਆਂ ਰਹਿੰਦੀਆਂ, ਬੁਰੇ ਹਾਲ। ਤੇ ਕੱਪੜਿਆਂ ਦਾ ਤਾਂ ਇਹੋ ਜਿਹਾ ਹੀ ਹਾਲ ਹੋ ਜਾਂਦਾ ਮੇਰੇ ਤਾਂ ਰੋਜ਼। ਨਾਲੇ ਸਵੇਰੇ ਧੋ ਕੇ ਧੋਤੇ ਪਾ ਕੇ ਆਇਆ, ਤੇ ਹੁਣ ਜਾ ਕੇ ਸਮਾਨ ਲੱਭ ਕੇ ਫਿਰ ਚਲਾਂ। ਹਾਂਜੀ ਮੁੰਡਿਓ, ਤੇ ਬਸ ਘਰ ਤੋਂ ਰੈਡੀ ਸੈਡੀ ਹੋ ਕੇ ਰਾਤ ਲਈ 7:30 ਦਾ ਟਾਈਮ, 7:15 ਤੇ ਦਾ ਟਾਈਮ ਹੋ ਗਿਆ, ਤੇ ਹੁਣ ਚੱਲਦੇ ਆਂ ਗੱਡੀ ਵੱਲ ਨੂੰ। ਤੇ ਰਾਤ ਨਾ ਯਾਰ ਮੈਂ ਘਰਾਂ ਫੈਮਿਲੀ ਨਾਲ ਗੱਲ ਕਰੀ ਸੀਗੀ, ਮੈਂ ਕਿਹਾ ਯਾਰ ਮੈਂ ਉਹਨਾਂ ਨੂੰ ਵੀਡੀਓ ਵੀ ਦਿਖਾਈ ਸੀ ਕਿ ਮਤਲਬ ਕਿ ਜਿਹੜਾ ਯਾਰ ਉੱਥੇ ਪੰਪ ਪਾ ਡੌਗ ਦੇਖਿਆ ਸੀਗਾ, ਕਿ ਉਹਦੇ ਬਾਰੇ ਮੈਂ ਡਿਸਕਸ ਕਰੀ ਸੀਗੀ ਕਿ ਲੈ ਆਵਾਂ, ਕਿਉਂਕਿ ਯਾਰ ਲੈ ਕੇ ਆਉਣਾ ਤਾਂ ਮੈਂ ਆ, ਪਾਲਣੇ ਵਾਲੇ ਉਹ ਆ, ਮੈਂ ਹੁਣ ਆਪ ਘਰਾਂ ਬਾਹਰ ਰਹਿੰਦਾ, ਮੈਂ ਤਾਂ ਕੀ ਸਾਂਭ ਸੰਭਾਲ ਕਰਨੀ, ਕਿਉਂਕਿ ਬੱਚੇ ਆ। ਉਹ ਕਹਿੰਦੇ ਚਲੋ ਦੇਖ ਲਾਂਗੇ। ਬਾਕੀ ਮੈਂ ਅੱਜ ਜਾ ਕੇ ਦੇਖਦਾ ਬੱਚੇ ਲਿਆਉਣ ਜੋ ਹੈ ਹਜੇ ਜਾਂ ਨਹੀਂ। ਬਾਕੀ ਪੰਪ ਵਾਲਿਆਂ ਨਾਲ ਵੀ ਡਿਸਕਸ ਕਰਨੀ ਪੈਣੀ, ਕਿਉਂਕਿ ਉਹਨਾਂ ਦਾ ਪਾਲਤੂ ਜਾਨਵਰ ਆ ਉਹ, ਤੇ ਤਾਂ ਕਰਕੇ ਫਿਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਦੇਖਾਂਗੇ ਜੇ ਮੂਡ ਬਣਿਆ ਤਾਂ। ਬਾਕੀ ਮਨ 'ਚ ਤਾਂ ਹੈਗਾ ਯਾਰ, ਕਿਉਂਕਿ ਕਾਫੀ ਟਾਈਮ ਹੋ ਗਿਆ, ਰੌਕੀ ਵੀ ਖਾਸਾ ਬੜਾ ਹੋ ਗਿਆ ਹੁਣ, ਨਹੀਂ ਪਹਿਲਾਂ ਇਹ ਵੀ ਛੋਟਾ ਜਿਹਾ, ਸਾਲ ਪਹਿਲਾਂ ਲਿਆਇਆ ਸੀਗਾ ਇਹਨੂੰ ਮੈਂ। ਤੇ ਫਿਰ ਇੱਕ ਨੂਰਾ ਰੱਖੀ ਹੋਈ ਸੀਗੀ, ਛੋਟਾ ਜਾਨਵਰ, ਉਹ ਵੀ ਮਰ ਗਿਆ ਸੀਗਾ, ਉਹਨੇ ਚੂਹਾ ਚਾਹਾ ਖਾ ਲਿਆ ਸੀਗਾ। ਤੇ ਬਾਕੀ ਹੁਣ ਟਾਈਮ ਦਾ ਵੇਸਟ ਕਰਦੇ ਨਾ ਹੋਏ, ਚੱਲੀਏ ਛੇਤੀ। ਲਓ ਜੀ ਮੁੰਡਿਓ, ਪੰਪ ਤੇ ਗਏ ਆ, ਤੇ ਬਾਕੀ ਥੋੜ੍ਹੀ ਯਾਰ ਸਫਾਈ ਕਰਨੇ ਵਾਲੀ ਆ ਗੱਡੀ ਦੀ। ਉਰੇ ਤੋਂ ਨਾ ਯਾਰ ਗਰਦ ਬੜੀ ਆਉਂਦੀ ਆ। ਤੇ ਬਾਕੀ ਥੋੜ੍ਹਾ ਜਿਹਾ ਮੈਟ ਦੀ ਸਾਫ਼ ਕਰ ਲਈਏ, ਫਿਰ ਦਿਖਾਉਂਦੇ ਆ ਤੁਹਾਨੂੰ, ਮਿਲਾਉਂਦੇ ਆ। ਮੁੰਡਿਓ, ਇਸ ਕਮਰੇ 'ਚ ਆ ਉਹ, ਉਹ ਬੈਠੀ ਦੇਖ ਲਾ, ਉਹਦੇ ਬੱਚੇ ਦੇਖ। ਠੀਕ ਆ। ਹੈਲੋ। ਸਾਰੇ ਦੁੱਧ ਪੀਣ ਲੱਗੇ ਹੋਏ ਆ। 1, 2, 3, 4, 5, 6। ਹੈਂ? ਦੇਖ ਲੈ ਕਿਵੇਂ ਇੰਜੋਇਮੈਂਟ ਕਰਦਾ ਸੋਹਣੇ ਬਾਬਾ। ਹੁਣ ਤੰਗ ਨਹੀਂ ਕਰਨਾ ਚਾਹੀਦਾ ਇਹਨੂੰ, ਫਿਰ ਨਾ ਗੁੱਸਾ ਖਾ ਜਾਂਦਾ। ਤੂੰ ਇੱਕ ਚੀਜ਼ ਹੋਰ, ਹੋਰ ਮਾਮਾ ਕਾਇਮ ਤੇ ਚਲੋ ਸੌਣ ਦੇ ਇਹਨਾਂ ਨੂੰ। ਅੱਜ ਹਾਈ ਹੈਲੋ ਕੁਛ ਵੀ ਨਹੀਂ, ਹਾਈ ਹੈਲੋ ਅੱਜ ਕੁਛ ਵੀ ਨਹੀਂ ਕਰਨੀ ਭਾਣਜੇ ਨਾਲ।
ਉਹ ਯਾਰ, ਨੁਕਸਾਨ ਹੋ ਗਿਆ।
ਓਹੋ, ਠੀਕ ਆ, ਠੀਕ ਆ। ਆ ਵੀ ਸਾਡੇ ਵਿਦਵਾਨ ਸਾਹਿਬ।
ਠੀਕ ਹੈ।
ਹਾਂ, ਘੁੰਮੇ ਲਿਆ ਸਮਾਨ।
ਵੀਡੀਓ ਤੇ ਲਗਾ।
ਹੋਰ, ਹੋਰ। ਹੋਰ ਮਾਮਾ ਜੀ, ਸਤਿ ਸ਼੍ਰੀ ਅਕਾਲ।
ਵਧੀਆ, ਵਧੀਆ, ਹੋਰ ਠੀਕ ਠਾਕ?
ਹਾਂ, ਵਧੀਆ। ਇਹ ਸਾਡੇ ਤਾਇਆ ਜੀ, ਇਹ ਸਾਡੇ ਮਾਮਾ ਜੀ।
ਹਾਂ, ਰਿਸ਼ਤੇਦਾਰੀ ਕਰੀ।
ਹੈਂ?
ਹੋਰ ਠੀਕ ਹੈ?
ਹਾਂਜੀ, ਹਾਂਜੀ, ਸਭ ਵਧੀਆ, ਤੁਸੀਂ ਦੱਸੋ?
ਗੱਡੀ ਸਟਾਰਟ ਨਹੀਂ ਹੁੰਦੀ।
ਲੈ ਕੇ ਜਾਣੀ ਤਾਂ।
ਕਿਧਰ?
ਲੋ ਜੀ ਮੁੰਡੇ, ਟਰਾਲੀ ਗੇਰ ਲਈ ਬੜੀ ਗਲਤ ਜਗ੍ਹਾ। ਕਿਹੜਾ ਹੈ? ਪਿੱਛੇ ਦੇਖਿਆ ਨਹੀਂ। ਓ ਯਾਰ ਅੰਕਲ, ਕਿੱਥੇ ਗੇਰ ਲਈ? ਦੇਖਿਆ ਹੀ ਨਹੀਂ।
ਨਾ, ਮੈਂ ਬੈਕ ਲਾ ਰਿਹਾ।
ਖਾਲੇ 'ਚ ਗਿਰ ਗਈ ਯਾਰ।
ਹੈਂ?
ਖਾਲੇ ਮੈਂ ਗਿਰ ਗਈ। ਹੈ ਨੰਬਰ ਉਹਦਾ ਬਾਈ ਦਾ?
ਕਰੀ ਮੇਰਾ ਫੋਨ।
ਰਣਜੀਤ ਦਾ ਨੰਬਰ।
ਸਾਰੀ।
ਹਾਂ ਜੀ।
ਜੋੜਾ ਹੀ ਹੇਠਾਂ ਗਿਆ।
ਜੋੜਾ ਹੀ ਹੇਠਾਂ ਗਿਆ। ਖਾਲੀ ਕਰਨੀ ਪੈਣੀ, ਟਰਾਲੀ ਭਰੀ ਵੀ ਹੈ ਸਾਰੀ ਆ ਇਹ ਤਾਂ।
ਜੋੜਾ ਹੇਠਾਂ ਬਾਈ।
ਖਾਸਾ ਤੂਕੜੀ ਕਰਨਾ ਪੈਣਾ।
ਮੈਂ ਟਕਾਈ ਗੱਲ ਚਲਾ, ਕਾਹਲੀ ਨਾ ਕਰ ਭਜਾਣੇ ਕੀ। ਨਹੀਂ, ਉਹ ਮੈਂ ਤੇਰੀ ਗੱਲ ਮੰਨਦਾ, ਚੱਲ ਰਿਹਾ, ਕਾਹਲੀ ਨਾ।
ਰਾਜਕੁਮਾਰ, ਐ ਹੋ ਜਾ, ਕਈ ਵਾਰ ਨਿਕਲਿਆ ਹੀ ਕਰਦਾ।
ਨਹੀਂ ਕਰਦਾ ਉਹ ਪਿਆ।